ਰਿਸ਼ਤਾ ਹੋ ਗਿਆ ਤੇ ਮੇਰਾ ਰਿਸ਼ਤਾ ਹੋਣ ਤੋਂ ਬਾਅਦ ਨਾ ਸਾਡੇ ਘਰ ਦੇ ਵਿੱਚੋਂ ਸ਼ਰਾਬ ਤੇ ਗਰੀਬੀ ਗਈ ਕਿੱਦਾਂ, ਮੈਂ ਤੁਹਾਡੇ ਨਾਲ ਹਨਾ ਇਸ ਚੀਜ਼ ਨੂੰ ਸਾਂਝੀ ਕਰਦੀ ਹਾਂ। ਮੇਰੇ ਪਿਤਾ ਜੀ ਦੀ ਹਨਾ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਇੱਜ਼ਤ ਹੈਗੀ ਹਨਾ, ਹੁਣ ਵੀ ਤੇ ਪਹਿਲਾਂ ਵੀ, ਚਾਹੇ ਉਹ ਸ਼ਰਾਬ ਪੀਂਦੇ ਸੀ ਪਰ ਉਹਨਾਂ ਦੀ ਇੱਜ਼ਤ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਹਨਾ। ਕਿਸੇ ਦਿਨ ਮੈਂ ਤੁਹਾਨੂੰ ਕਿਸੇ ਨੂੰ ਮਿਲਵਾਉਂਗੀ। ਤੇ ਮੇਰੇ ਪਿਤਾ ਜੀ ਇੱਕ ਬਹੁਤ ਚੰਗੇ ਇਨਸਾਨ ਨੇ ਹਨਾ, ਮੈਂ ਹੁਣ ਵੀ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ, ਚਲੋ ਕਰਮਾਂ ਦੀਆਂ ਲਿਖੀਆਂ ਸੀ, ਨਿਬੜ ਗਈਆਂ ਨਾ। ਤੇ ਹੁਣ ਮੈਂ ਇਹ ਜਦੋਂ ਦੱਸਦੀ ਹਾਂ ਵੀ ਉਹਨਾਂ ਨੇ ਸ਼ਰਾਬ ਕਿੱਦਾਂ ਕਿਵੇਂ ਛੱਡੀ। ਸਾਡੇ ਪਿੰਡ ਦੇ ਵਿੱਚ ਨਾ ਦੀਵਾਨ ਸੀਗੇ ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀ ਇਕੱਠੇ ਹੋ ਕੇ ਨਾ ਉਹ ਢਾਲ ਇਕੱਠੀ ਕਰਦੇ ਸੀ, ਜਿੱਦਾਂ ਕਿ ਪੈਸੇ ਇਕੱਠੇ ਕਰਦੇ ਸੀ। ਸਾਡੇ ਪਿੰਡ ਵਿੱਚ ਦੀਵਾਨ ਲੱਗੇ ਸੀ ਪਹਿਲੀ ਵਾਰੀ ਬਾਬਾ ਆਨੰਦ ਸਿੰਘ ਜੀ ਹਨਾ, ਕਲੇਰਾਂ ਵਾਲੇ, ਤੁਸੀਂ ਜਾਣਦੇ ਹੋ ਬੱਧਨੀ ਕਲਾਂ ਹਨਾ, ਉਹਨਾਂ ਦੇ ਬੱਧਨੀ ਕਲਾਂ ਵਾਲੇ ਬਾਬਾ ਜੀਆਂ ਦੇ ਦੀਵਾਨ ਲੱਗੇ ਸੀਗੇ। ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਕਿਉਂਕਿ ਅੱਜ ਕੱਲ ਹਨਾ ਬਹੁਤ ਜ਼ਿਆਦਾ ਨਸ਼ੇ ਚੱਲ ਰਹੇ ਨੇ ਤੇ ਹਰ ਕੋਈ ਚਾਹੁੰਦਾ ਕਿ ਸਾਡੇ ਘਰ ਦੇ ਵਿੱਚੋਂ ਹਨਾ ਨਸ਼ਾ ਚਲਿਆ ਜਾਵੇ। ਪਰ ਜਦੋਂ ਵੀ ਆਪਾਂ ਹਨਾ ਕੋਈ ਉਹ ਕਰਦੇ ਹਾਂ ਤਾਂ ਨਸ਼ੇ ਦਿਨੋਂ ਦਿਨ ਵੱਧ ਰਹੇ ਨੇ। ਮਾਵਾਂ ਦੇ ਪੁੱਤ ਹਨਾ ਦੇਖੋ ਗੱਭਰੂ ਜਵਾਨ ਜਿਹੜੇ ਹੁਣ ਕਮਾਉਣ ਦੇ ਨੇ ਉਹ ਖਤਮ ਹੋ ਰਹੇ ਨੇ। ਨਸ਼ੇ ਵੀ ਉਹ ਨੇ ਜਿਨ੍ਹਾਂ ਦਾ ਆਪਾਂ ਨੂੰ ਹਨਾ ਨਾਂ ਵੀ ਨਹੀਂ ਪਤਾ। ਪਰ ਮੈਂ ਅੱਜ ਤੁਹਾਡੇ ਨਾਲ ਹਨਾ ਜਿਹੜੀ ਕਹਾਣੀ ਸਾਂਝੀ ਕਰਨ ਲੱਗੀ ਹਾਂ, ਮੇਰੀ ਇਹ ਹੱਡ ਬੀਤੀ ਹੈਗੀ। ਪਰ ਜਦੋਂ ਆਪਾਂ ਵਿਸ਼ਵਾਸ ਕਰਦੇ ਹਾਂ ਵਾਹਿਗੁਰੂ ਤੇ ਤਾਂ ਉਹ ਆਪਣੇ ਸਾਰੀ ਹਨਾ ਗਰੀਬੀ, ਨਸ਼ਾ ਸਾਰਾ ਕੁਝ ਦੂਰ ਕਰ ਦਿੰਦਾ ਹੈ। ਤੇ ਮੈਂ ਜਦੋਂ ਨਾ ਕੁਆਰੀ ਸੀਗੀ, ਮੇਰੇ ਪਿਤਾ ਜੀ ਤੇ ਮੇਰੇ ਮਾਮਾ ਜੀ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਹੁੰਦੇ ਸੀਗੇ। ਮੇਰੇ ਪਿਤਾ ਜੀ ਨੇ ਹਨਾ ਮੇਰੇ ਅੰਗੇਜਮੈਂਟ ਤੇ ਜਦੋਂ ਮੈਂ ਮੰਗਣੀ ਹੋਈ ਮੇਰੀ, ਉਸ ਤੋਂ ਬਾਅਦ ਹਨਾ ਉਹਨਾਂ ਨੇ ਸ਼ਰਾਬ ਛੱਡੀ ਸੀ। ਤੇ ਕਿਸ ਤਰੀਕੇ ਨਾਲ ਛੱਡੀ ਸੀ ਮੈਂ ਤੁਹਾਡੇ ਅੱਗੇ ਸਾਰੀ ਹਨਾ ਆਪਣੀ ਹੱਡ ਬੀਤੀ ਸੁਣਾਉਣੀ ਹੈ, ਕਿਉਂਕਿ ਅਸੀਂ ਬਹੁਤ ਛੋਟੇ ਹੁੰਦੇ ਸੀ, ਪਾਪਾ ਕਮਾਈ ਬਹੁਤ ਕਰਦੇ ਸੀ ਮੇਰੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੇ ਰੋਲ ਮਾਡਲ ਮੇਰੇ ਪਾਪਾ ਹੀ ਨੇ। ਬਹੁਤ ਜ਼ਿਆਦਾ ਉਹਨਾਂ ਨੇ ਹੱਡ ਤੋੜਵੀਂ ਮਿਹਨਤ ਕੀਤੀ। ਅੱਠ ਸਾਲ ਦੇ ਸੀ ਜਦੋਂ ਮੇਰੇ ਪਾਪਾ ਹਨਾ ਖੇਤੀ ਦੇ ਵਿੱਚ ਲੱਗ ਗਏ ਸੀਗੇ। ਪਰ ਕਹਿੰਦੇ ਆ, ਕਹਿੰਦੇ ਪ੍ਰਮਾਤਮਾ ਜਦੋਂ ਮਾੜੇ ਕਰਮ ਲਿਖ ਦਿੰਦਾ ਹਨਾ, ਉਸ ਟਾਈਮ ਫਿਰ ਕਮਾਈ ਵੀ ਹੈ ਨਾ ਕਿਸੇ ਵੀ ਕੰਮ ਨਹੀਂ ਹੁੰਦੀ, ਕਿਉਂਕਿ ਕਮਾਈ ਤਾਂ ਸਾਰੇ ਕਰਦੇ ਆਂਗੇ। ਪਰ ਜਦੋਂ ਮੈਂ ਬਚਪਨ ਦੀਆਂ ਉਹ ਗੱਲਾਂ ਯਾਦ ਕਰ ਲੈਂਦੀ ਹਾਂ ਤਾਂ ਮੇਰਾ ਮਨ ਬਹੁਤ ਭਰਿਆ ਆਉਂਦਾ ਹੈ ਨਾ, ਕਿਉਂਕਿ ਜਦੋਂ ਆਪਣੇ ਨਾਲ ਬੀਤੀਆਂ ਹੁੰਦੀਆਂ ਨੇ ਹਨਾ, ਉਸ ਚੀਜ਼ ਬਾਰੇ ਸੋਚ ਕੇ ਵੀ ਰੋਣਾ ਆ ਜਾਂਦਾ। ਜਦੋਂ ਮੈਂ, ਮੇਰਾ ਛੋਟਾ ਭਰਾ ਤੇ ਮੇਰਾ ਬੜਾ ਭਰਾ, ਮੇਰੇ ਦੋ ਭਰਾ ਨੇ ਹਨਾ, ਤੇ ਅਸੀਂ ਚਲੋ ਕਿਸੇ ਲੋਟ ਹਨਾ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੁੰਦੇ ਸੀਗੇ ਉਦੋਂ। ਚਲੋ ਕਮਾਈ ਤਾਂ ਮੇਰਾ ਪਿਤਾ ਜੀ ਕਰਦੇ ਸੀ ਹਨਾ, ਖੇਤੀ ਦੀ ਬਹੁਤ ਜ਼ਿਆਦਾ ਕਮਾਈ ਕਰਦੇ ਸੀ। ਪਰ ਜਦੋਂ ਨਸ਼ਾ ਹੁੰਦਾ ਹੈ ਨਾ, ਨਸ਼ੇ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਸੀਗਾ ਤੇ ਸ਼ਾਮ ਨੂੰ ਚਲੋ ਛੱਡ ਵੀ ਦਿੰਦੇ ਸੀ ਉਹ, ਵਿੱਚ ਦੀ ਛੇ ਛੇ ਮਹੀਨੇ ਸਾਲ ਸਾਲ ਛੱਡ ਦਿੰਦੇ ਸੀ। ਮੇਰੇ ਪਿਤਾ ਜੀ ਨਾ ਬਹੁਤ ਚੰਗੇ ਇਨਸਾਨ ਨੇ, ਤੁਸੀਂ ਉਹਨਾਂ ਨੂੰ ਮਿਲੋ ਨਾ ਤਾਂ ਤੁਸੀਂ ਕਹੋਗੇ ਵੀ ਮੇਰੇ ਮਾਮਾ ਜੀ ਵੀ ਕਹਿ ਦਿੰਦੇ ਹੁੰਦੇ ਸੀਗੇ ਕਿ ਤੁਹਾਡੇ 'ਚ ਨਾ ਇੱਕ ਨੁਕਸ ਹੈਗਾ ਵੀ ਤੁਸੀਂ ਸ਼ਰਾਬ ਪੀਂਦੇ ਹੋ, ਹੋਰ ਤੁਹਾਡੇ 'ਚ ਕੋਈ ਵੀ ਨੁਕਸ ਨਹੀਂ ਹੈਗਾ। ਤੇ ਮੇਰੇ ਪਾਪਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਆਪਣੇ ਪੁੱਤਾਂ ਨਾਲੋਂ ਵੀ ਵੱਧ ਨਾ ਉਹਨਾਂ ਨੇ ਮੈਨੂੰ ਪਿਆਰ ਕੀਤਾ।
ਪਰ ਮੈਂ ਸੋਚਦੀ ਹਾਂ ਵੀ ਅਗਰ ਉਸ ਟਾਈਮ ਮੇਰੇ ਪਿਤਾ ਜੀ ਨੂੰ ਹਨਾ ਇਹ ਨਸ਼ਾ ਨਾ ਲੱਗਿਆ ਹੁੰਦਾ ਤਾਂ ਅੱਜ ਮੇਰੇ ਪਿਤਾ ਜੀ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਦੇ ਮਾਲਕ ਹੁੰਦੇ। ਚਲੋ, ਪਰ ਫਿਰ ਵੀ ਪਰਮਾਤਮਾ ਨੇ ਸਾਡੀ ਸੁਣੀ ਆ ਹਨਾ, ਸਾਡੇ ਘਰ ਚੋਂ ਸ਼ਰਾਬ ਤੇ ਗਰੀਬੀ ਦੂਰ ਕਰੀ ਹੈਗੀ। ਅੱਜ ਮੇਰੇ ਦੋਨੋਂ ਭਰਾ ਹਨਾ ਆਪਣਾ ਆਪਣਾ ਬਿਜ਼ਨਸ ਕਰ ਰਹੇ ਨੇਗੇ, ਬਹੁਤ ਵਧੀਆ ਬਿਜ਼ਨਸ ਹੈ ਤੇ ਜ਼ਮੀਨ ਵੀ ਸਾਡੀ ਹੋਰ ਖਰੀਦ ਲਈ ਹੁਣ ਪਾਪਾ ਜੀ ਨੇ ਪੰਜ ਛੇ ਕਿੱਲੇ ਹਨਾ। ਤੇ ਉਸ ਚੀਜ਼ ਨਾਲ ਹਨਾ ਚਲੋ ਖੁਸ਼ੀ ਹੁੰਦੀ ਹੈਗੀ ਹਨਾ, ਪਰ ਜਿਹੜੀਆਂ ਪੁਰਾਣੀਆਂ ਗੱਲਾਂ ਹੱਡ ਬੀਤੀਆਂ ਹੁੰਦੀਆਂ ਨੇ ਹਨਾ, ਉਹੀ ਕਹਿੰਦੇ ਨੇ ਇੱਕ ਧੀ ਨੂੰ ਜਾਂ ਤਾਂ ਕਹਿੰਦੇ ਢਿੱਡ ਦਾ ਦੁੱਖ ਹੁੰਦਾ ਜਾਂ ਪੇਕੇ ਦਾ ਹਨਾ। ਤੇ ਮੇਰੇ ਨਾ ਹੁਣ ਵੀ ਚਲੋ ਪਰਮਾਤਮਾ ਨੇ ਮੇਰੇ ਸਹੁਰੇ ਘਰ ਵਿੱਚ ਵੀ ਬਹੁਤ ਸੁਖੀ ਆ ਮੈਂ ਹਨਾ, ਬਹੁਤ ਸਾਰਾ ਕੁਝ ਹੈਗਾ ਤੇ ਪੇਕੇ ਘਰ ਵੀ, ਪਰ ਹੁਣ ਵੀ ਜਦੋਂ ਮੈਂ ਉਹ ਗੱਲਾਂ ਯਾਦ ਕਰ ਲੈਂਦੀ ਹਾਂ ਨਾ, ਮੇਰਾ ਦਿਲ ਝੰਜੋੜਿਆ ਜਾਂਦਾ ਤੇ ਮੈਨੂੰ ਦੁੱਖ ਦਾ ਪਤਾ ਹੈ ਵੀ ਉਹ ਦੁੱਖ ਕੀ ਹੁੰਦਾ ਹਨਾ। ਕਹਿੰਦੇ ਨੇ, ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਦੂਜਾ ਕੀ ਜਾਣੈ ਹਨਾ ਪੀੜ ਪਰਾਈ। ਤੇ ਮੈਂ ਤੇ ਮੇਰੇ ਭਰਾ ਨੇ ਨਾ ਛੋਟੇ ਨੇ, ਚਲੋ ਵੱਡਾ ਭਰਾ ਮੇਰਾ ਨਾ ਦਸਵੀਂ ਤੋਂ ਬਾਅਦ ਫੈਕਟਰੀ 'ਚ ਲੱਗ ਗਿਆ ਸੀਗਾ। ਤੇ ਚਲੋ ਹੁੰਦਾ ਹੀ ਸਾਰੇ ਬੱਚੇ ਨੂੰ ਨਾ, ਸ਼ਾਮ ਨੂੰ ਜਦੋਂ ਪੰਜ ਵੱਜ ਜਾਂਦੇ ਸਾਨੂੰ ਇਦਾਂ ਹੁੰਦਾ ਵੀ ਪਾਪਾ ਹਨਾ ਹੁਣ ਸ਼ਰਾਬ ਪੀ ਕੇ ਆ ਜਾਣਗੇ ਹਨਾ, ਫਿਰ ਸਾਰਾ ਦਿਨ ਉਹ ਰਾਤ ਨੂੰ ਉਹਨਾਂ ਨੇ ਬੋਲੀ ਜਾਣਾ, ਗਾਲਾਂ ਕੱਢੀ ਜਾਣਾ ਹਨਾ। ਤੇ ਮੈਂ ਨਾ ਟੈਂਥ ਕਲਾਸ ਤੱਕ ਫਸਟ ਆਉਂਦੀ ਰਹੀ। ਉਸ ਤੋਂ ਬਾਅਦ ਨਾ ਸਿਆਣੇ ਹੋ ਗਏ ਤੇ ਮੈਂ ਆਪਣੀ ਪੜ੍ਹਾਈ ਹਨਾ ਛੁੱਟ ਗਈ। ਤੇ ਮੇਰੇ ਪਾਪਾ ਇੱਕ ਦਿਨ ਹੁਣ ਨਾ ਮੇਰੇ ਕੋਲੇ ਕਾਫੀ ਰੋਏ, ਕਹਿੰਦੇ ਪੁੱਤ ਮੇਰਾ ਕਿਹੜਾ ਜੀ ਕਰਦਾ ਸੀਗਾ ਹਨਾ ਵੀ, ਪਰ ਮੇਰੀ ਕਿਸਮਤ 'ਚ ਲਿਖਿਆ ਹੋਇਆ ਸੀਗਾ ਹਨਾ। ਪਰ ਹੁਣ ਵੀ ਜਦੋਂ ਮੇਰੇ ਨਾ ਬਚਪਨ ਦੀਆਂ ਉਹ ਗੱਲਾਂ ਯਾਦ ਆ ਜਾਂਦੀਆਂ ਨੇ, ਇੱਕ ਵਾਰੀ ਮੈਂ ਤੇ ਮੇਰਾ ਛੋਟਾ ਭਰਾ ਨਾ ਦੁਕਾਨ ਤੇ ਸੌਦਾ ਲੈਣ ਗਏ ਤੇ ਉਸ ਟਾਈਮ ਨਾ ਫਸਲ ਦੇ ਵਿੱਚੋਂ ਵੀ ਕੁਛ ਇੰਨਾ ਬਚਦਾ ਨਹੀਂ ਹੁੰਦਾ ਸੀਗਾ, ਸਾਡੀ ਜ਼ਮੀਨ ਤੇ ਜਿਹੜੀ ਉਹ ਥੋੜ੍ਹੀ ਜਿਹੀ ਟਿੱਬੇ ਜਿਹੇ ਸੀਗੇ ਤੇ ਸਾਨੂੰ ਨਾ ਦੁਕਾਨ ਵਾਲੇ ਨੇ ਮਤਲਬ ਕਿ ਸੌਦਾ ਦੇਣ ਤੋਂ ਮਨਾ ਕਰਤਾ। ਤੇ ਫਿਰ ਨਾ ਮੈਂ ਹੁਣ ਮੇਰਾ ਭਰਾ ਨਾਲ ਕਈ ਵੀ ਮੈਂ ਕਈ ਵਾਰੀ ਗੱਲਾਂ ਕਰ ਲਈ, ਉਹ ਮੈਨੂੰ ਕਹਿੰਦਾ ਵੀ ਭੈਣੇ ਹੁਣ ਤਾਂ ਤੂੰ ਹਨਾ ਵਧੀਆ ਉਹ ਕਰ ਲਿਆ ਕਰ, ਤੂੰ ਹੁਣ ਉਹ ਗੱਲਾਂ ਨੂੰ ਕਿਉਂ ਯਾਦ ਕਰਦੀ ਹੈ? ਪਰ ਕਹਿੰਦੇ ਨੇ ਹਨਾ ਉਹ ਇਨਸਾਨ ਕਰਦਾ ਜਿਹੜਾ ਆਪਦੀ ਪਿਛੋਕੜ ਭੁੱਲ ਜੇ ਹਨਾ। ਤੇ ਚਲੋ ਮੈਂ ਤੇ ਮੇਰਾ ਛੋਟਾ ਭਰਾ ਹਨਾ ਸੌਦਾ ਲੈਣ ਗਏ ਤੇ ਸਾਨੂੰ ਭਾਈ ਕਹਿੰਦਾ ਵੀ ਪਹਿਲਾਂ ਪਹਿਲਾਂ ਵਾਲੇ ਪੈਸੇ ਦੇ ਕੇ ਜਾਓ ਹਨਾ, ਫੇਰ ਸੌਦਾ ਲੈ ਕੇ ਜਾਇਓ। ਤੇ ਅੱਜ ਨਾ ਉਹੀ ਸੌਦੇ ਵਾਲੇ ਨੇ ਜਿਹੜੇ ਹਨਾ ਘਰੇ ਆ ਕੇ ਸਾਡੇ ਮੰਗਣ ਆਉਂਦੇ ਆ ਹਨਾ ਵੀ ਸਾਨੂੰ ਆ ਪੈਸੇ ਦੇ ਦਿਓ, ਸਾਨੂੰ ਐ ਦੇ ਦਿਓ ਹਨਾ। ਤੇ ਹੁਣ ਮੈਂ ਜਦੋਂ ਛੁੱਟੀਆਂ 'ਚ ਗਈ ਸੀ, ਉਹੀ ਭਾਈ ਦੁਕਾਨ ਵਾਲਾ ਨਾ ਸਾਡੇ ਘਰੇ ਆਇਆ ਤੇ ਮੈਨੂੰ ਦੇਖ ਕੇ ਮੇਰੀ ਅੱਖਾਂ 'ਚ ਹੰਝੂ ਆ ਗਿਆ ਨਾ ਵੀ ਅੱਜ ਇਹ ਸਾਡੇ ਬਾਰ 'ਚ ਮੰਗਣ ਆਇਆ, ਉਸ ਟਾਈਮ ਸਾਨੂੰ ਇਹਨੇ ਜਵਾਬ ਦਿੱਤਾ ਸੀ ਨਾ। ਪਰ ਇੱਕ ਗੱਲ ਜ਼ਰੂਰ ਹੈ ਨਾ, ਚਾਹੇ ਉਸ ਟਾਈਮ ਮਤਲਬ ਕਿ ਵੀ ਸਾਡੇ ਹਨਾ ਪੈਸੇ ਦੀ ਕਮੀ ਸੀਗੀ, ਪਾਪਾ ਸ਼ਰਾਬ ਪੀਂਦੇ ਸੀ, ਪਰ ਸਾਡੇ ਵਿੱਚ ਸੰਸਕਾਰਾਂ ਦੀ ਹਨਾ ਪ੍ਰਮਾਤਮਾ ਤੇ ਮਾਤਾ ਪਿਤਾ ਨੇ ਬਿਲਕੁਲ ਕਮੀ ਨਹੀਂ ਹੋਣ ਦਿੱਤੀ। ਮੇਰੀ ਮਾਂ ਨੇ ਹਨਾ ਇਸੇ ਟਾਈਮ ਇਦਾਂ ਹੀ ਹਨਾ ਸਾਰਾ ਨਾਲ ਤਾਂ ਮੇਰੇ ਪਾਪਾ ਨਾਲ ਸਾਰਾ ਦਿਨ ਕੰਮ ਕਰਵਾਉਣ ਜਾਂਦੇ ਸੀਗੇ ਹਨਾ, ਉਹਨਾਂ ਨੂੰ ਦੇਖ ਦੇਖ ਕੇ ਹਨਾ ਮੈਂ ਵੀ ਇਦਾਂ ਹੀ ਹੁਣ ਮੇਰੀ ਜ਼ਿੰਦਗੀ ਵੀ ਇਸੇ ਤਰੀਕੇ ਦੀ ਵੀ ਮੈਂ ਕੰਮ ਤੋਂ ਕਦੇ ਜੀ ਨਹੀਂ ਚੁਰਾਇਆ ਹਨਾ। ਚਾਹੇ ਮੇਰੇ ਘਰ ਵਿੱਚ ਬਹੁਤ ਕੁਝ ਹੈ ਨਾ, ਚਾਹੇ ਮੈਂ ਨੌਕਰ ਚਾਕਰ ਰੱਖ ਸਕਦੀ ਹਾਂ, ਪਰ ਮੈਨੂੰ ਉਹੀ ਆਦਤ ਬਣੀ ਹੋਈ ਆਪਦੇ ਮਾਂ-ਬਾਪ ਨੂੰ ਦੇਖ ਕੇ ਹਨਾ। ਤੇ ਮੈਂ ਕੰਮ ਨੂੰ ਕਦੇ ਆਪਦੇ ਤੇ ਬੋਝ ਜਿਹਾ ਵੀ ਨਹੀਂ ਸਮਝਿਆ ਹਨਾ।
ਤੇ ਇਦਾਂ ਹੀ ਚੱਲੀ ਜਾਂਦਾ ਰਿਹਾ ਹਨਾ। ਤੇ ਹੌਲੀ ਹੌਲੀ ਮੈਂ ਮਤਲਬ ਕਿ ਪੜ੍ਹਾਈ ਵੀ ਹਨਾ ਛੱਡਤੀ। ਬੀਏ ਤੋਂ ਬਾਅਦ ਅੱਗੇ ਮੈਂ ਚਲੋ ਹੋ ਗਿਆ ਵੀ ਪੈਸਾ ਦੀ ਵੀ ਕਮੀ ਤੰਗੀ ਹੁੰਦੀ ਥੋੜੀ ਜਿਹੀ ਨਾ, ਚਲੋ ਸਾਡੇ ਉਹ ਕਰਾ ਵਕਾ ਕੇ ਮੇਰੇ ਰਿਸ਼ਤਾ ਹੋ ਗਿਆ। ਤੇ ਮੇਰਾ ਰਿਸ਼ਤਾ ਹੋਣ ਤੋਂ ਬਾਅਦ ਨਾ ਸਾਡੇ ਘਰ ਦੇ ਵਿੱਚੋਂ ਸ਼ਰਾਬ ਤੇ ਗਰੀਬੀ ਗਈ ਕਿੱਦਾਂ, ਮੈਂ ਤੁਹਾਡੇ ਨਾਲ ਹਨਾ ਇਸ ਚੀਜ਼ ਨੂੰ ਸਾਂਝੀ ਕਰਦੀ ਹਾਂ। ਮੇਰੇ ਪਿਤਾ ਜੀ ਦੀ ਹਨਾ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਇੱਜ਼ਤ ਹੈਗੀ ਹੈ ਨਾ, ਹੁਣ ਵੀ ਤੇ ਪਹਿਲਾਂ ਵੀ, ਚਾਹੇ ਉਹ ਸ਼ਰਾਬ ਪੀਂਦੇ ਸੀ ਪਰ ਉਹਨਾਂ ਦੀ ਇੱਜ਼ਤ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਹੈ ਨਾ। ਕਿਸੇ ਦਿਨ ਮੈਂ ਤੁਹਾਨੂੰ ਕਿਸੇ ਨੂੰ ਮਿਲਵਾਉਂਗੀ। ਤੇ ਮੇਰੇ ਪਿਤਾ ਜੀ ਇੱਕ ਬਹੁਤ ਚੰਗੇ ਇਨਸਾਨ ਨੇ ਹਨਾ, ਮੈਂ ਹੁਣ ਵੀ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ, ਚਲੋ ਕਰਮਾਂ ਦੀਆਂ ਲਿਖੀਆਂ ਸੀ ਨਿਬੜ ਗਈਆਂ ਨਾ। ਤੇ ਹੁਣ ਮੈਂ ਇਹ ਜਦੋਂ ਦੱਸਦੀ ਹਾਂ ਵੀ ਉਹਨਾਂ ਨੇ ਸ਼ਰਾਬ ਕਿੱਦਾਂ ਕਿਵੇਂ ਛੱਡੀ। ਸਾਡੇ ਪਿੰਡ ਦੇ ਵਿੱਚ ਨਾ ਦੀਵਾਨ ਸੀਗੇ ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀ ਇਕੱਠੇ ਹੋ ਕੇ ਨਾ ਉਹ ਢਾਲ ਇਕੱਠੀ ਕਰਦੇ ਸੀ, ਜਿੱਦਾਂ ਕਿ ਪੈਸੇ ਇਕੱਠੇ ਕਰਦੇ ਸੀ। ਸਾਡੇ ਪਿੰਡ ਵਿੱਚ ਦੀਵਾਨ ਲੱਗੇ ਸੀ ਪਹਿਲੀ ਵਾਰੀ ਬਾਬਾ ਆਨੰਦ ਸਿੰਘ ਜੀ ਹਨਾ, ਕਲੇਰਾਂ ਵਾਲੇ, ਤੁਸੀਂ ਜਾਣਦੇ ਹੋ ਬੱਧਨੀ ਕਲਾਂ ਹਨਾ, ਉਹਨਾਂ ਦੇ ਬੱਧਨੀ ਕਲਾਂ ਵਾਲੇ ਬਾਬਾ ਜੀਆਂ ਦੇ ਦੀਵਾਨ ਲੱਗੇ ਸੀਗੇ। ਤੇ ਪਾਪਾ ਜੀ ਹਨਾ ਚਲੇ ਗਏ ਤੇ ਪਾਪਾ ਜੀ ਨੇ ਹੱਥ ਜੋੜ ਕੇ ਖੜੇ ਹੋ ਕੇ ਬਾਬਾ ਜੀ ਕਹਿੰਦੇ ਵੀ ਕੀ ਗੱਲ, ਕਹਿੰਦੇ ਤੂੰ ਵੀ ਮੂਹਰੇ ਨਹੀਂ ਬੈਠਾ, ਤੇਰਾ ਅੰਮ੍ਰਿਤ ਨਹੀਂ ਛਕਿਆ ਹੋਇਆ, ਕਿਉਂ ਨਹੀਂ ਛਕਿਆ ਹੈਗਾ? ਤੇ ਪਾਪਾ ਜੀ ਕਹਿੰਦੇ ਵੀ ਨਹੀਂ ਜੀ, ਮੈਂ ਅੰਮ੍ਰਿਤ ਦੇ ਕਾਬਿਲ ਨਹੀਂ ਹੈਗਾ, ਕਿਉਂਕਿ ਸੱਚ ਬੋਲਣਾ ਵੀ ਹਨਾ ਮੈਂ ਆਪਣੇ ਪਾਪਾ ਜੀ ਤੋਂ ਹੀ ਸਿੱਖਿਆ, ਕਿਉਂਕਿ ਇੰਨੀ ਸੰਗਤ ਦੇ ਵਿੱਚ ਸੱਚ ਬੋਲਣਾ ਹਨਾ ਬਹੁਤ ਮੁਸ਼ਕਿਲ ਆ। ਪਾਪਾ ਜੀ ਕਹਿੰਦੇ, ਬਾਬਾ ਜੀ ਕਹਿੰਦੇ ਕਹਿੰਦੇ ਵੀ ਕਿਉਂ, ਕਹਿੰਦੇ ਕੀ ਗੱਲ ਸ਼ਰਾਬ ਪੀਣਾ? ਪਾਪਾ ਜੀ ਕਹਿੰਦੇ ਵੀ ਹਾਂ ਸ਼ਰਾਬ ਵੀ ਪੀਣਾ ਜੀ, ਕਹਿੰਦੇ ਦੂਸਰਾ ਮੈਂ ਸ਼ਰਾਬ ਤਾਂ ਕਹਿੰਦੇ ਮੈਂ ਛੱਡ ਵੀ ਦਿੰਦਾ, ਛੇ ਛੇ ਮਹੀਨੇ ਵੀ ਛੱਡ ਦਿੰਦਾ, ਪਰ ਕਹਿੰਦੇ ਮੈਂ ਜਰਦਾ ਖਾਨਾ ਗਾ। ਤੇ ਬਾਬਾ ਜੀ ਕਹਿੰਦੇ ਪੁੱਤ ਕੋਈ ਗੱਲ ਨਹੀਂ। ਤੇ ਸੰਗਤ ਹੱਸਣ ਲੱਗ ਗਈ ਨਾ ਵੀ ਜਦੋਂ ਪਾਪਾ ਨੇ ਇਹ ਕਿਹਾ ਵੀ ਸਿਆਣਾ ਬੈਣਾ ਦਾੜੀ ਰੱਖੀ ਹੋਈ ਆ ਨਾ, ਇਦਾਂ ਦੇ ਕੰਮ ਕਰਦਾਗਾ। ਤੇ ਬਾਬਾ ਜੀ ਕਹਿੰਦੇ ਵੀ ਸੱਚ ਬੋਲਣਾ ਹਨਾ ਬਹੁਤ ਔਖਾ ਹੈਗਾ, ਪਰ ਇਹਨੇ ਸੰਗਤ ਦੇ ਵਿੱਚ ਸੱਚ ਬੋਲਿਆ ਹਨਾ ਇੰਨਾ, ਤੇ ਕਿਰਪਾ ਹੋਣੀ ਆ ਵਾਹਿਗੁਰੂ ਦੀ ਹਨਾ, ਵਾਹਿਗੁਰੂ ਨੇ ਵੀ ਬੁਲਵਾਇਆ। ਤੇ ਬਾਬਾ ਜੀ ਨੇ ਕਹਿੰਦੇ ਵੀ ਜੇ ਅਸੀਂ ਛਡਾ ਦਈਏ, ਪਾਪਾ ਜੀ ਕਹਿੰਦੇ ਉਹੀ ਸੱਤ ਵਚਨ ਵਾਲੀ ਗੱਲ ਹੋ ਗਈ, ਜੇ ਤੁਸੀਂ ਹਨਾ ਭਰੋਸੇ ਵਾਲੀ ਤੁਸੀਂ ਕਹਿੰਦੇ ਛਡਾ ਦਿਓ, ਮੈਨੂੰ ਹੋਰ ਕੀ ਚਾਹੀਦਾ। ਤੇ ਬਾਬਾ ਜੀ ਨੇ ਕਿਹਾ, ਕਹਿੰਦੇ ਆ ਮਿਸਰੀ ਲੈ ਜਾ, ਉੱਥੇ ਮਿਸਰੀ ਦਾ ਪ੍ਰਸ਼ਾਦ ਮਿਲਦਾ, ਕਹਿੰਦੇ ਤੂੰ ਜਦੋਂ ਵੀ ਤੈਨੂੰ ਐ ਲੱਗੇ ਮੈਂ ਜਰਦਾ ਖਾਣਾ ਹੈ ਨਾ, ਤੰਬਾਕੂ ਖਾਣਾ ਵੀ, ਤਾਂ ਤੂੰ ਇਹਨੂੰ ਮੂੰਹ 'ਚ ਪਾ ਲਿਆ ਕਰੀਂ। ਤੇ ਪਾਪਾ ਜੀ ਇਦਾਂ ਹੀ ਕਰਦੇ ਰਹੇ। ਪਾਪਾ ਜੀ ਨੇ ਨਾ ਉਸ ਤੋਂ ਬਾਅਦ ਕਦੇ ਵੀ ਜਰਦੇ ਨੂੰ ਹੱਥ ਨਹੀਂ ਲਗਾਇਆ ਸੀਗਾ। ਤੇ ਉਸ ਤੋਂ ਬਾਅਦ ਹਨਾ ਬਾਅਦ ਜਦੋਂ ਬਾਬਾ ਜੀ ਦੇ ਦੀਵਾਨ ਸੀਗੇ, ਪਾਪਾ ਜੀ ਕਹਿੰਦੇ ਮੈਂ ਅੰਮ੍ਰਿਤ ਛਕਣਾ ਹੈ ਨਾ। ਸਾਨੂੰ ਵੀ ਇਦਾਂ ਸ਼ੌਕ ਲੱਗਿਆ ਸੀ, ਮਜ਼ਾਕ ਸਮਝਿਆ, ਸਾਰੇ ਪਿੰਡ ਵਾਲਿਆਂ ਨੇ ਵੀ ਕਿਹਾ, ਕਹਿੰਦੇ ਲੈ ਇੰਨੀ ਸ਼ਰਾਬ ਪੀਂਦਾ ਸੀ, ਕਹਿੰਦੇ ਅੰਮ੍ਰਿਤ ਰੱਖੂਗਾ। ਤੇ ਚਲੋ ਦਮਾਨਾ ਦਾ ਦਿਨ ਆ ਗਿਆ ਹਨਾ, ਜਿੱਦਣ ਅੰਮ੍ਰਿਤ ਛਕਾਉਣਾ ਸੀ, ਕਸਹਿਰੇ ਵੀ ਮੈਂ ਉਸੇ ਟਾਈਮ ਸਿੱਖੇ ਜੀ, ਮੈਂ ਤੁਹਾਨੂੰ ਵੀ ਦੱਸੂੰਗੀ ਵੀ ਕਸਹਿਰੇ ਕਿੱਦਾਂ ਸਿਉਂਤੇ ਜਾਂਦੇ ਆ, ਕਿਉਂਕਿ ਮੈਨੂੰ ਸਿਲਾਈ ਦਾ ਵੀ ਬਹੁਤ ਸ਼ੌਂਕ ਹੈ ਨਾ। ਤੇ ਕਸਹਿਰੇ ਸਿਉਂ ਲਏ ਅਸੀਂ ਨੇ, ਤੇ ਅਸੀਂ ਨੇ ਨਾ ਉਹਨਾਂ ਨੂੰ ਨਹੀਂ ਦੱਸਿਆ ਵੀ ਅਸੀਂ ਕਸਹਿਰੇ ਵਗੈਰਾ ਸਿਉਂ ਲਏ। ਤੇ ਚਲੋ ਜਿੱਦਣ ਦਮਾਨ ਤੇ ਮਤਲਬ ਕਿ ਅੰਮ੍ਰਿਤ ਛਕਣਾ ਸੀਗਾ, ਮੰਮੀ ਨੂੰ ਤੇ ਸਾਡੇ ਦੋ ਕੰਮ ਵਾਲੇ ਜਿਹੜੇ ਸਾਡੇ ਗੋਹਾ ਕੂੜਾ ਕਰਦੇ ਸੀ ਉੱਥੇ ਆਂਟੀ ਹੈ ਨਾ, ਉਸ ਤੋਂ ਬਾਅਦ ਹੈ ਨਾ ਪਹਿਲਾਂ ਤਾਂ ਗੋਹਾ ਕੂੜਾ ਕਿਹੜਾ ਕਰਦੇ ਸੀ, ਬਾਅਦ ਦੇ ਵਿੱਚ ਲੱਗੇ ਸੀ ਉਹ, ਪਹਿਲਾਂ ਤਾਂ ਚਲੋ ਖੇਤੀਬਾੜੀ ਦੇ ਵਿੱਚ ਥੋੜੇ ਬਹੁਤੇ ਕੰਮ ਕਰਵਾ ਦਿੰਦੇ ਹੁੰਦੇ ਸੀਗੇ ਦੋਨੇ ਉਹ ਪਤੀ ਪਤਨੀ, ਮੇਰੇ ਤਾਇਆ ਤਾਈ ਜੀ, ਤੇ ਪੰਜ ਜਣਿਆਂ ਨੂੰ ਪਰਮਾਤਮਾ ਕਹਿੰਦੇ ਜ਼ਿੰਦਗੀ 'ਚ ਜਿਹੜਾ ਗੁਰਸਿੱਖ ਹੈ ਪੰਜ ਜਣਿਆਂ ਨੂੰ ਅੰਮ੍ਰਿਤ ਛਕਾ ਦੇ, ਕਹਿੰਦੇ ਉਹਦਾ ਜਨਮ ਮਰਨ ਕੱਟਿਆ ਜਾਂਦਾ ਹੈ ਨਾ। ਦੇਖੋ ਪਰਮਾਤਮਾ ਦੀ ਕਿੱਡੀ ਬਖਸ਼ਿਸ਼ ਹੋਈ ਮੇਰੇ ਪਿਤਾ ਜੀ ਤੇ ਨਾ। ਤੇ ਫਿਰ ਉਹਨਾਂ ਦੇ ਨਾਲ ਉਹਨਾਂ ਨੂੰ ਲਿਜਾ ਕੇ ਆਪ ਕਕਾਰ ਖਰੀਦੇ, ਸਾਰਾ ਕੁਝ ਆਪ ਕਰਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ। ਤੇ ਫਿਰ ਵੀ ਬਾਅਦ ਦੇ ਵਿੱਚ ਵੀ ਲੋਕ ਕਹਿੰਦੇ ਰਹੇ ਇਹ ਅੰਮ੍ਰਿਤ ਰੱਖੂਗਾ ਹਨਾ, ਇਦਾਂ ਇਦਾਂ ਚਲੋ ਕਹਿੰਦੇ ਨੇ ਲੋਕ ਹਨਾ ਵੀ ਜਦੋਂ ਇਦਾਂ ਦੀ ਹਨਾ ਹੁੰਦਾ ਵੀ ਸ਼ਰਾਬ ਪੀਂਦੇ ਸੀ। ਤੇ ਉੱਥੋਂ ਸਾਡੇ ਘਰ ਦੇ ਵਿੱਚ ਬਖਸ਼ਿਸ਼ ਹੋਣੀ ਸ਼ੁਰੂ ਹੋਈ। ਅੱਜ ਮੇਰਾ ਪਿਤਾ ਜੀ, ਮੇਰੇ ਦੋਨੇ ਭਰਾ ਬਹੁਤ ਹੀ ਸਕਸੈਸ ਨੇਗੇ। ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ ਜ਼ਮੀਨਾਂ ਵੀ ਖਰੀਦੀਆਂ ਹਨਾ, ਅੱਜ ਇੱਕ ਨਾਮ ਹੈ ਮੇਰੇ ਪਿਤਾ ਜੀ ਦਾ।
ਤੇ ਮੇਰੇ ਭਰਾਵਾਂ ਦਾ, ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ। ਉਸ ਤੋਂ ਬਾਅਦ ਇੱਕ ਮੇਰੇ ਦਿਓਰ ਨੇ ਹਨਾ, ਜੇਠ ਨੇ ਸੌਰੀ ਹਨਾ, ਉਹਨਾਂ ਨੇ ਵੀ ਉੱਥੋਂ ਹੀ ਸ਼ਰਾਬ ਛੱਡੀ ਹੈ। ਦੇਖੋ, ਵਾਹਿਗੁਰੂ ਦੇ ਦਰ ਤੇ ਆਪਾਂ ਮੰਗਣ ਦੇ ਵਿੱਚ ਹਨਾ ਆਪਾਂ ਤੋਂ ਦੇਰੀ ਰਹਿ ਜਾਂਦੀ ਹੈ। ਕਹਿੰਦੇ ਆਪਣੇ ਵਿੱਚ ਕਮੀਆਂ ਨੇ, ਉਹਦੀ ਹਨਾ ਦਾਤਾਂ ਦੇ ਵਿੱਚ ਕੋਈ ਕਮੀਆਂ ਨਹੀਂ ਹੈਗੀਆਂ। ਤਾਂ ਮੇਰੇ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਘਰ ਤੇ ਅਰਦਾਸ ਕਰਿਆ ਕਰੋ। ਦੇਖੋ, ਜਿਹੜੀਆਂ ਭੈਣਾਂ ਵੀ ਹਨਾ ਆਪਣੇ ਪਤੀਆਂ ਨੂੰ ਸ਼ਰਾਬ, ਭਾਈਆਂ ਨੂੰ ਸ਼ਰਾਬ ਛੁਡਾਉਣਾ ਚਾਹੁੰਦੀਆਂ ਨੇ, ਉਹ ਅਰਦਾਸ ਸੁੱਖਣ। ਅਰਦਾਸ ਦੇ ਵਿੱਚ ਜਾਓ, ਚਾਹੇ ਹਨੇਰੀ ਤੂਫਾਨ ਕੁਛ ਵੀ ਆ ਜਾਓ, ਜਿੰਨੀਆਂ ਅਰਦਾਸਾਂ ਇੱਕੀ ਇਕੱਤੀ ਜਿੰਨੀਆਂ ਤੁਸੀਂ ਸੁੱਖਣੀਆਂ ਨੇ ਸੁੱਖੋ, ਜਪਜੀ ਸਾਹਿਬ ਦਾ ਪਾਠ ਕਰੋ, ਤੁਹਾਡੇ ਭਰਾ ਜ਼ਰੂਰ ਸ਼ਰਾਬ ਛੱਡਣਗੇ। ਤੇ ਇਸੇ ਤਰੀਕੇ ਨਾਲ ਮੇਰੇ ਮਾਮਾ ਜੀ ਨੇ ਵੀ ਸ਼ਰਾਬ ਛੱਡੀ, ਕਿਉਂਕਿ ਮਾਮਾ ਮਾਮੀ ਜੀ ਨੂੰ ਅਸੀਂ ਕਿਹਾ ਨਾ, ਮੇਰੇ ਮਾਮਾ ਜੀ ਦੇਖੋ ਇੱਕ ਡੱਬਾ ਮੈਂ ਨਹੀਂ ਕਹਾਉਂਦਾ, ਪੂਰਾ ਇੱਕ ਡੱਬਾ ਸ਼ਰਾਬ ਦਾ ਮੇਰੇ ਮਾਮਾ ਜੀ ਪੀਣ ਲੱਗ ਗਏ ਸੀਗੇ। ਸਾਨੂੰ ਇਦਾਂ ਲੱਗਦਾ ਸੀਗਾ ਵੀ ਬਸ ਸਵੇਰੇ ਸ਼ਾਮ ਨਾਲ ਸੁਨੇਹਾ ਆਇਆ ਉਹਨਾਂ ਦਾ। ਤੇ ਉਹਨਾਂ ਨੂੰ ਵੀ ਅਸੀਂ ਦੱਸਿਆ ਨਾ, ਮੰਮੀ ਜੀ ਹੋਰਾਂ ਨੇ ਸਾਰਿਆਂ ਨੇ ਵੀ ਤੂੰ ਨਾ ਸਵਾ ਮਹੀਨਾ ਅਰਦਾਸ ਸੁੱਖ, ਵੀ ਚਾਹੇ ਹਨੇਰੀ ਮੀਂਹ ਤੂਫਾਨ ਕੁਛ ਵੀ ਆ ਜੇ, ਪਰ ਮੈਂ ਅਰਦਾਸ ਦੇ ਵਿੱਚ ਜ਼ਰੂਰ ਆਉਂਗੀ। ਇਸੇ ਤਰੀਕੇ ਨਾਲ ਮੇਰੀ ਮਾਮੀ ਜੀ ਕਰਦੇ ਰਹੇ ਤੇ ਉੱਥੋਂ ਚਰਨ ਧੂੜ ਲਿਆ ਕੇ ਮੇਰੇ ਮਾਮਾ ਜੀ ਦੇ ਮੱਥੇ ਤੇ ਤੇ ਉਹਨਾਂ ਲਗਾਉਂਦੇ ਰਹੇ, ਘਰ ਦੇ ਵਿੱਚ ਛਿੱਟਾ ਜਲ ਦਾ ਦਿੰਦੇ ਰਹੇ। ਤੇ ਇਸ ਤਰੀਕੇ ਨਾਲ ਮੇਰੇ ਮਾਮਾ ਜੀ ਨੇ ਵੀ ਅੰਮ੍ਰਿਤ ਛਕਿਆ ਹਨਾ। ਹੁਣ ਸਾਡੀ ਸਾਰੀ ਫੈਮਿਲੀ ਦਾ ਹਨਾ ਅੰਮ੍ਰਿਤ ਛਕਿਆ ਹੋਇਆ ਹੈਗਾ। ਤੇ ਮੇਰੀ ਸਾਰੀ ਵੀਰਾਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵਾਹਿਗੁਰੂ ਤੇ ਭਰੋਸਾ ਰੱਖੋ। ਆਪਣੇ ਮੰਗਣ ਦੇ ਵਿੱਚ ਹਨਾ ਦੇਰੀ ਹੈ, ਉਹਦੇ ਦੇਣ ਦੇ ਵਿੱਚ ਨਹੀਂ। ਜਦੋਂ ਤੁਸੀਂ ਹਨਾ ਸੋਚੋਗੇ ਵੀ ਹੁਣ ਸਾਨੂੰ ਉਹ ਨਹੀਂ ਦਿੰਦਾ, ਉਸੇ ਟਾਈਮ ਉਹ ਤੁਹਾਨੂੰ ਦੇਵੇਗਾ, ਕਿਉਂਕਿ ਸਾਡਾ ਵੀ ਉਸ ਟਾਈਮ ਇਹੀ ਹਾਲ ਸੀਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।